ਵੇ ਚੰਨੀ, ਕੀ ਹੋ ਗਿਆ ਤੈਨੂੰ? ਰੁੱਸਿਆ ਬੈਠਾ ਮੈਂ ਵੇ? ਹੈਂ, ਐਂ ਕਿਉਂ ਕਰਦਾ? ਮੈਂ ਤੈਨੂੰ ਤਿੰਨ ਵਾਰੀ ਹਾਕ ਮਾਰ ਲਈ, ਤੂੰ ਜਵਾਬ ਨਹੀਂ ਦਿੰਦਾ ਮੇਰੀ ਗੱਲ ਦਾ ਓਏ। ਉਹ ਕਿਆ ਗੱਲ ਕਰਤੀ ਭਰਜਾਈ, ਉਹ ਨਵੇਂ ਏਅਰਪੋਡ ਲਿਆਉਂਦੇ ਸੀ, ਉਹ ਲੱਗੇ ਸੀ ਕੰਨਾਂ 'ਚ। ਉਹ ਯੋ ਯੋ ਡਿਸਕੋ ਸੁਣਦਾ ਸੀ ਨਾ, ਬਸ ਅੰਗਰੇਜ਼ੀ ਗਾਣੇ ਸ਼ੁਰੂ ਕਰਤੇ, ਹੁਣ ਪੰਜਾਬੀਆਂ ਤੋਂ ਥੱਕ ਗਏ ਆਪਾਂ, ਤਾਂ ਕਰਕੇ ਨਹੀਂ ਆਵਾਜ਼ ਆਈ ਮੈਨੂੰ। ਹਾਂ ਭਰਜਾਈ, ਬੋਲ ਚੱਲ, ਕੀ ਆ ਦੱਸ। ਵੇ ਅੰਗਰੇਜ਼ੀ ਗਾਣੇ ਤਾਂ ਮੈਨੂੰ ਵੀ ਬਹੁਤ ਆਉਂਦੇ ਆ, ਮੈਂ ਵੀ ਗਾਣਾ ਕੱਢਣਾ, ਕੋਈ ਮੇਰੇ ਨਾਲ ਤੂੰਬੀ ਵਜਾਉਣ ਵਾਲਾ ਹੈ ਨਹੀਂ ਗਾ। ਚੰਨੀ, ਤੂੰ ਵਜਾਵੇਂਗਾ ਵੇ ਤੂੰਬੀ? ਨਾਲੇ ਅੰਗਰੇਜ਼ੀ 'ਚ ਗਾਵਾਂਗੇ ਆਪਾਂ ਗਾਣੇ, ਦੱਸ ਦੇ। ਉਹ ਕਿਆ ਗੱਲ ਕਰਤੀ ਭਰਜਾਈ, ਮੈਨੂੰ ਤਾਂ ਕੋਈ ਆਪ ਨਹੀਂ ਜੋੜੀਦਾਰ ਮਿਲਦੀ ਮੇਰੀ ਜਿਹੜੀ ਮੇਰੇ ਨਾਲ ਗਾਵੇ। ਲੈ ਫਿਰ ਤਾਂ ਆਪਣਾ ਕੰਮ ਬਣ ਗਿਆ ਭਰਜਾਈ, ਆਪਾਂ ਤਾਂ ਫਿਰ ਖਾੜੇ ਵੀ ਲਾਇਆ ਕਰਾਂਗੇ ਯਾਰ। ਕਿਆ ਗੱਲਾਂ ਕਰਦੇ ਆਂ, ਦੇਖਿਆ ਬੈਠੇ ਬੈਠੇ ਆਪਾਂ ਨੂੰ ਕਿੰਨੀ ਤੱਕ ਉਹ ਲੱਭ ਗਿਆ ਕੰਮ। ਬਸ ਤੂੰ ਦੇਖੀ ਚੱਲੀਂ, ਆਪਾਂ ਹੁਣ ਧੱਕ ਪਾ ਦੇਣੀ ਆ ਸਾਰੀ ਦੁਨੀਆ 'ਚ ਭਰਜਾਈ। ਵੇ ਇੰਨਾ ਧਿਆਨ ਰੱਖੀਂ, ਜੇ ਨਾ ਸਹੀ ਗਾਇਆ ਫਿਰ ਲੋਕ ਕਪੱਤ ਵੀ ਬਹੁਤ ਕਰਦੇ ਆ ਸਟੇਜ ਤੇ ਹੀ, ਦੇਖ ਲਾ।